ਲਓ ਜੀ, ਇਹ raghbir ਭਾਜੀ ਕੇ ਤੁਹਾਨੂੰ ਗਾਈਆਂ ਵਿਖਾਲਦੇ ਆ ਇੱਧਰ। ਹਾਂ, raghbir ਭਾਜੀ ਕੀ ਗਾਈਆਂ ਕਾਲੇ ਰੰਗ ਦੀਆਂ, ਪਰ ਦੁੱਧ ਚਿੱਟਾ ਹੀ ਦਿੰਦੀਆਂ ਇਹ, ਇੰਨੀਆਂ ਸਿਆਣੀਆਂ। ਮੈਂ ਕਾਲੇ ਰੰਗ ਦੀਆਂ ਦੁੱਧ ਚਿੱਟਾ ਚਿੱਟਾ ਦਿੰਦੀਆਂ।
ਬੀਪੀ ਵਾਧਾ ਵਾ।
ਹਾਂ।
ਬੀਪੀ।
ਹਾਂਜੀ।
ਤੇ ਇਹਦੇ ਰੋਜ਼ ਸਬਜ਼ੀ ਤਲੀ ਖਾਣੀ ਆ ਮਾਤਾ ਸਾਡੀ ਨੇ, ਤੇ ਬੀਪੀ ਵਾਸਤੇ ਕੋਈ ਗੋਲੀ ਦਾ ਵਧੀਆ
ਅੱਛਾ, ਕੀ ਪਾਉਂਦੇ ਭਾਬੀ ਤੁਸੀਂ? ਰਿਫਾਈਂਡ ਪਾਉਂਦੇ ਹੋ ਕਿ ਤੇਲ ਪਾਉਂਦੇ ਹੋ?
ਤੇਲ ਸਰੋਂ ਦਾ।
ਫਿਰ ਠੀਕ ਆ, ਰਿਫਾਈਂਡ ਨਹੀਂ ਯੂਜ਼ ਕਰਨਾ।
ਸਰੋਂ ਦਾ ਤੇਲ ਬੀਪੀ ਚੱਲਣ ਦੇ, ਤਲੀ ਤਲ ਤਲ ਕੇ ਐ ਰੀਝ ਨਾਲ ਵਧੀਆ ਤਰੀਕੇ ਨਾਲ ਸਬਜ਼ੀ ਖਾਣੀ ਆ।
ਠੀਕ। ਆ
ਦੱਸਾਂ, ਸਭ ਸਭ ਕੁਛ ਛੱਡ ਦਈਏ ਤੇ ਛੁੱਟ ਹੀ ਜਾਂਦਾ।
ਠੀਕ ਹੈ, ਠੀਕ ਹੈ।
ਕੀ ਕਰੀਏ ਦੱਸ?
ਭਾਬੀ ਤੁਸੀਂ ਤੇ ਸਿਆਣੇ ਕਾਫੀ ਆ। ਅ, ਗਾਈ ਜਿਹੜੀ ਆ ਹੈਗੀ ਕਾਲੇ ਰੰਗ ਦੀ, ਦੁੱਧ ਕਿਉਂ ਚਿੱਟਾ ਦਿੰਦੀ ਆ?
ਇਹ ਭਾਈ ਇਹ ਬਹੁਤ ਮਤਲਬ ਜਿਹਨੂੰ ਆਂਦੇ ਨਾ ਵੱਡਾ
ਮੈਂ
ਕ- ਸੱਚੀ ਗੱਲ ਹੈ
ਪੁਆਇੰਟ ਵਾ।
ਮਹੱਤਵਪੂਰਨ
ਯਾਰ।
ਹਾਂ,
ਗੱਲ ਵਾ।
ਕੀ ਚੱਕਰ, ਕੋਈ ਦੱਸ ਸਕਦਾ ਤੁਹਾਡੇ ਚੋਂ?
ਬਹੁਤ ਵੱਡਾ ਪੁਆਇੰਟ ਵਾ। ਇਹ ਸਾਰੇ ਜਿਹੜੇ ਜਿਹਨਾਂ ਜਿਹਨਾਂ ਕੋਲ ਵੀਡੀਓ ਵੇਖਣੀ ਆ, ਉਹ ਕਮੈਂਟ ਕਰਕੇ ਦੱਸਣ ਵੀ ਗਾਂ ਕਾਲੀ ਆ ਤੇ ਚਿੱਟਾ ਦੁੱਧ ਕਿਉਂ ਦਿੰਦੀ ਆ।
ਦੱਸੋ, ਉਹ ਵੀ ਖਾਸ ਕਰਕੇ raghbir ਭਾਜੀ ਕੀ। ਇਹ ਭਾਜੀ raghbir ਭਾਜੀ ਕੀ ਦੋ ਗਾਈਆਂ ਵਾ।
ਮੇਰਾ ਹੁਣ ਜਵਾਬ ਸੁਣ ਲਓ।
ਸੁਣ, ਦੱਸੋ ਦੱਸੋ।
ਭਾਵੇਂ ਹੋਵੇ ਗਾਈ ਤੇ ਭਾਵੇਂ ਹੋਵੇ ਮੱਝ, ਇਹ ਤੇ ਬੂਰੀ ਆ ਨਾ।
ਹਾਂਜੀ। ਬੂਰੀ ਕਦੋਂ ਕਾਲੀ ਆ?
ਨਹੀਂ, ਬੂਰੀ ਬੂਰੀ ਆ।
ਉਹ ਪੂਛ ਚਿੱਟੀ ਆ ਇਹਦੀ। ਅੱਛਾ,
ਤੇ ਭਾਵੇਂ ਹੋਵੇ ਮੱਝ ਤੇ ਭਾਵੇਂ ਹੋਵੇ ਗਾਂ ਤੇ ਭਾਵੇਂ ਹੋਵੇ ਕੁੱਤੀ, ਦੁੱਧ ਚਿੱਟਾ ਹੀ ਦੇਣਾ ਸਾਰਿਆਂ ਨੇ। ਭਾਵੇਂ ਹੋਵੇ ਬਿੱਲੀ, ਦੁੱਧ ਸਾਰਿਆਂ ਨੇ ਚਿੱਟਾ ਹੀ ਦੇਣਾ ਵਾ।
ਚਲੋ ਠੀਕ ਆ।
ਬਿੱਲੀ ਦੀ ਗੱਲ ਮੈਨੂੰ ਉਹਦੀ ਬੜੀ ਮੈਨੂੰ ਫੇਰ ਚੇਤਾ ਆ ਜਾਂਦਾ। ਆਂਦਾ ਤੁਹਾਡੇ ਨਹੀਂ ਨਹੀਂ ਅੱਜ ਵੀਡੀਓ ਵੇਖਣ ਦੇ ਇੱਕ ਵਾਰ ਉਹ ਮੈਨੂੰ ਮਤਲਬ ਬੰਦੇ ਦੀ ਗੱਲ ਚੇਤਾ ਇਹਦੀ ਵੱਲ
ਤੇ ਕਿਉਂ ਬਿੱਲੀ ਰੱਖੀ ਤੁਸੀਂ? ਹਾਂ ਹਾਂ।
ਰੱਖੀ ਵੀ ਆ।
ਅੱਛਾ।
ਰੱਖੇ। ਆਂਦਾ ਤੈਨੂੰ ਨਹੀਂ ਪਤਾ ਸਾਡੇ ਵੱਡਿਆਂ ਦਾ ਕਿੰਨਾ ਤਗੜਾ ਹੱਥ ਵਾ।
ਹੁਣ ਮੈਂ ਉਹਦਾ ਸੀਨ ਕਰਾਵਾਂ।
ਆ
ਤੇ ਆਂਦਾ ਕਿਦਾਂ ਆਂਦਾ ਵੱਡੇ ਵੱਡੇ ਬਹੁਤ ਜ਼ਿਆਦਾ ਆਂਦਾ ਬਹੁਤ ਤਗੜੇ ਡਾਉਣ ਹੀ ਆਂਦਾ। ਇਹ ਸਾਡੇ ਵੱਡੇ ਜਿੱਦਾਂ ਦੇ ਆਂਦਾ ਇੱਕ ਵਾਰੀ ਬਿੱਲੀ ਦੁੱਧ ਪੀ ਗਈ ਤੇ ਆਂਦਾ ਪੀਤਾ ਗਲਾਸ ਸੀ ਤੇ ਅਹ, ਚੌਂਕ 'ਚ ਘੇਰ ਕੇ ਡੇਢ ਗਲਾਸ ਚ ਹੋਇਆ ਸੀ।
ਫੋਨ ਫੋਨ ਨਾਲ ਹੀ ਕਰਨਾ ਵਾ।
ਆਂਦਾ ਚੌਂਕ 'ਚ ਘੇਰ ਕੇ ਡੇਢ ਗਲਾਸ ਚ ਹੋਇਆ ਉਹਦੇ ਕੋਲ ਆਂਦਾ।
ਠੀਕ ਹੈ, ਠੀਕ ਆ, ਸਹੀ ਗੱਲ ਆ।
ਹਾਏ, ਇੱਥੇ ਤੇ ਹੈ ਨੀ ਨਾ ਰਿਵਾਜ।